ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਲਓ ਜੀ, ਜਿਹੜੇ ਪਿੰਡ ਦੇ ਵਿੱਚ ਤੀ ਮਸ਼ੀਨਾਂ ਆਪਣੀਆਂ, ਲਗਭਗ ਕੰਮ ਖਤਮ ਹੀ ਹੋ ਗਿਆ। ਇੱਕ ਮਸ਼ੀਨ ਦਾ ਰਹਿ ਗਿਆ ਮਗਰ ਝੁੰਡ ਭੁੰਡ ਜੀ। ਤੇ ਨਹਾਉਣ ਆਏ ਤੀ ਆਪਾਂ ਹੁਣ ਉਰੇ। ਨਹਾ ਕੇ ਆਪਾਂ ਹੁਣ ਚੱਲਦੇ ਹਾਂ ਜਿੱਥੇ ਅੱਗੇ ਮਸ਼ੀਨ ਦੇਣੀ ਆ ਆਪਾਂ। ਇੱਕ ਇੱਕ ਫਰੈਂਡ 'ਚ ਤਾਂ ਗਈ ਤਿੰਨਾਂ 'ਚੋਂ, ਉੱਧਰ ਵੀ ਏਰੀਆ ਹੈਗਾ ਆਪਣੇ ਕੋਲ ਥੋੜ੍ਹਾ ਜਿਹਾ, ਜਾਣੀ ਹਫ਼ਤੇ ਕੁ ਦਾ ਏਰੀਆ ਉੱਧਰ। ਆਹ ਬੰ ਪਿੰਡ ਦੇ ਬੰਦਿਆਂ ਦਾ ਰਿਸ਼ਤੇਦਾਰੀ ਹੈਗਾ ਉੱਥੇ, ਹਫ਼ਤਾ ਕੁ ਲੱਗ ਜੂ ਉੱਧਰ। ਫਰੈਂਡ 'ਚ ਇੱਕ ਤਾਂ ਭੇਜਤੀ, ਅੱਜ ਆਪਣੇ ਮੂਹਰੇ ਗਈ ਹੈ ਹੁਣੀ। ਅਤੇ ਇਹ ਤੋਂ ਬਾਅਦ ਆਪਾਂ ਚੱਲੇ ਹਾਂ ਜਿੱਧਰ ਮਤਲਬ ਅੱਗੇ ਜਾਣਾ ਆਪਣੇ ਏਰੀਏ ਦੇ ਵਿੱਚ, ਉੱਥੇ ਦੇਖਦੇ ਹਾਂ, ਉਹਨਾਂ ਬੰਦਿਆਂ ਨਾਲ ਗੱਲਬਾਤ ਕਰਦੇ ਹਾਂ। ਹਜੇ ਨਰਮ ਜਿਹੀਆਂ ਕਹਿੰਦੇ ਸੀ ਥੋੜ੍ਹੀਆਂ ਜਿਹੀਆਂ, ਵੀ ਕਦ ਆਉਂਦੀਆਂ ਨੇ ਕਣਕਾਂ। ਇੱਧਰ ਤਾਂ ਦੇਖ ਲਓ ਤੁਸੀਂ, ਆਲੇ ਦੁਆਲੇ ਕਿਤੇ ਨਹੀਂ ਦੀ ਕਣਕ, ਨਿਬੜ ਗਿਆ ਕੰਮ ਸਾਰਾ। ਉੱਥੇ ਜਾ ਕੇ ਦਿਖਾਉਂਦੇ ਆਪਾਂ ਤੁਹਾਨੂੰ ਹੁਣ ਵੀ ਕਿਹੋ ਜਿਹੀਆਂ ਕਣਕਾਂ ਨੇ, ਕਦੋਂ ਤੱਕ ਕੰਮ ਚੱਲੂ, ਦਿਖਾਵਾਂਗੇ ਵੀਡੀਓ ਦੇ ਵਿੱਚ, ਦੇਖਿਓ ਸਾਰੀ। ਅਤੇ ਕਈ ਵੀਰਾਂ ਨੇ ਉੱਧਰ ਆਉਣਾ ਹੈ, ਮਹਿਤਪੁਰ ਏਰੀਆ ਜਿਵੇਂ ਸ਼ਹਿਰ ਦੇ ਨਾਲ ਨਦੀ ਦੇ ਲਵੇ ਲਵੇ, ਜਿਹੜੇ ਭਰਾਵਾਂ ਨੇ ਹਜੇ ਆਉਣਾ ਉੱਧਰ, ਮਤਲਬ ਉੱਧਰ ਹੀ ਆਉਂਦੇ ਨੇ ਵੀ ਕਿੰਨੇ ਦਿਨਾਂ ਨੂੰ ਕੰਮ ਚੱਲੂ, ਕਦ ਆਇਓ, ਸਾਰਾ ਕੁਝ ਦੱਸਾਂਗੇ ਤੁਹਾਨੂੰ ਆਪਾਂ। ਇੱਧਰ ਤਾਂ ਦੇਖ ਲਓ ਤੁਸੀਂ, ਸਾਰਾ ਰਗੜਤਾ ਇਹ ਏਰੀਆ। ਅਤੇ ਚੱਲਦੇ ਹਾਂ ਹੁਣ ਆਪਾਂ, ਦਿਖਾਵਾਂਗੇ ਤੁਹਾਨੂੰ ਕਿਹੋ ਜਿਹੀਆਂ ਕਣਕਾਂ ਨੇ, ਕੀ ਹਿਸਾਬ ਕਿਤਾਬ ਆ ਉੱਧਰ। ਉਰੇ ਛੱਡਾਂਗੇ, ਮੈਨੂੰ ਲੱਗਦਾ ਕਰਤਾਰ ਛੱਡ ਦਾਂਗੇ ਅਤੇ ਦੋ ਬੰਦੇ ਨਾਲ ਮਾੜਾ ਮੋਟਾ ਨਾਲ ਦੇ ਗਰਾਹੀ ਗੁਰੂ ਕਰੀ ਜਾਣਗੇ ਨਾਲੇ ਪੈਸੇ ਦਾ, ਅਤੇ ਨਾਲੇ ਮਾੜੇ ਮੋਟੇ ਰਹਿੰਦੇ ਨੇ ਜਿਹੜੇ ਗਾਹਕ ਆ, ਉਹਨਾਂ ਨੂੰ ਨਿਬੇੜ ਦੇਣਗੇ।
ਕਰੀ ਵੀ ਪਰ ਕਿੰਨੀ ਕੁ ਕਰ ਲੈਂਦਾ ਇੱਕਦਮ ਮੌਕੇ ਤੇ।
ਆਹ ਹਾਲ ਆ ਕਣਕਾਂ ਦਾ। ਇੱਧਰਲੀਆਂ ਆਈਆਂ ਵੀ ਨੇ ਇਹ ਮਾੜੀਆਂ ਮੋਟੀਆਂ, ਲੱਗ ਜਾਣਗੇ ਦੋ ਚਾਰ ਦਿਨ ਹਜੇ ਨਾ ਆਉਣਾ। ਜੇ ਤੁਹਾਡੇ ਡੱਕੇ ਆ ਜਾਂਦਾ ਉਹ ਆਵਾਂ ਫੇਰ।
ਫਿਰ ਤਾਂ ਸਾਲੇ ਪੁੱਛਦੇ ਹੀ ਘੇਰਦੇ ਭੈਣ ਚੋਦ ਨੂੰ। ਸਾਡੇ ਡਿੱਕੇ ਨਹੀਂ ਆਉਂਦਾ ਤੀ ਉਹ, ਉਹ ਆਉਂਦਾ ਤੁਹਾਡੇ ਡਿੱਕੇ।
ਹਾਂ,
ये तो
कोई बात नहीं, बैठे रहेंगे। ये गाड़ी ये गाड़ी वाले
बैठना ही।
ਬਹਿ ਜਾਂਗੇ ਹਫਤਾ।
हाँ, ये वाला कभी से आ गए।
पागल है, हमने ना छह सात सौ बीघा काट दिया वहां पे।
वही।
ਆਹ ਹਾਲ ਹੈ ਜੀ ਕਣਕਾਂ ਦਾ, ਹਜੇ
हाँ, जहाँ चल रही है अपनी गाड़ियाँ और टिकिया डुंगला की
हाँ, चलती होगी।
ਲੱਗਣਗੇ ਪੰਜ ਚਾਰ ਦਿਨ।
तरफ ये बैठे हैं यहाँ पे, दस क्या कर रहे हो भैया?
अरे ये लोगों तो फास्ट काम चलता है यार।
और हमारे से पहले से आ रहे हैं,
ये तो आ रहे हैं, हर साल आ रहे हैं।
बैठे यहाँ पे।
यहाँ पर कभी आई गई है।
ਜਿਹੜਾ ਉਹ ਆਇਆ ਭਾਈ, ਇਹ ਉਹ ਬਣਨਗੀਆਂ।
ਹਾਂ, ਦਾਲ ਬਾਟੀਆਂ, ਦਾਲ ਬਾਟੀਆਂ ਵਾਸਤੇ ਆ ਗਈਆਂ ਪਾਥੀਆਂ।
ਹੂੰ, ਮੈਂ ਕਿਹਾ ਕੋਲੀ ਹੋਲੀ ਦਾ ਨਹੀਂ ਹੈਗਾ ਇਹ।
ਦਾਲ ਬਾਟੀ ਬਣੂ, ਵਿਆਹ ਕਰਨਾ ਉਰੇ ਕਹਿੰਦੇ, ਇੱਥੇ ਟੈਂਟ ਟੁੰਟ ਲਾਉਣਾ ਇਹਨਾਂ ਦੀ ਮੋਟਰ ਤੇ।
ਇਹ ਕਹੀ ਜਾਂਦੇ ਨੇ ਲੋਕ, ਹਜੇ ਉਰੇ ਆਇਆ ਨਹੀਂ ਕੰਮ ਹੁਣ ਭੈਣ ਦਾ ਕੱਲ ਨੂੰ
ਉਹਨੂੰ ਫੋਨ ਲਾ ਲੈਣੇ ਆਪਾਂ ਦਸ ਨੂੰ।
ਉਹਦੇ ਨਾਲ ਤੜਕੇ ਬਣਾਤੀਆਂ ਦੀਆਂ ਵੀਡੀਓ ਤਾਂ ਅੱਜ ਮੋਬਾਈਲ ਦੀਆਂ ਵੀ।
ਹਾਂ।
ਡਿੱਗਿਆ ਦੀ ਭੈਣ ਦਾ ਰਮਾ ਹੋਰ ਪੰਗਾ ਛੱਡ ਗਿਆ ਲੈ। ਇਹਨਾਂ ਦਾ ਹੱਬ ਵਾਲਾ ਨਹੀਂ ਨੁਕਸਾਨ।
ਮੈਂ ਬਚਾਤਾ ਹੈੱਡਫੋਨ ਜੇ ਨੂੰ।
ਰੇਂਜ ਟੁੱਟ ਗਈ ਜਦੀ ਪਤਾ ਲੱਗਿਆ ਨਾ।
ਗਿਆ ਦੀ ਮੈਂ ਪੌਣੇ ਦੋ ਲੱਖ ਦਾ ਮੋਬਾਈਲ ਹੈ।
पानी भी पिला था नीचे नहीं यार।
ਕਿੰਨਾ?
फिर क्यों गया जी है भी रोज नहीं थोड़ी है करे यार।
ਕੋਈ ਬਾਈ ਬਣ ਕੇ ਪਾਣੀ ਦਾ।
ਗਲਾਸ ਵਿੱਚ ਦੇ ਬਾਕੀ ਸਾਰਿਆਂ ਨੂੰ।
गिलास भर के दे यार, ठंडा पानी यार।
ਪੀਪੀ ਫੜ ਚੱਕ ਕੇ ਉੱਤੇ ਨੂੰ ਪੀ ਚੱਲ।
और मोटरसाइकिल पे ले दे यार, लिमका वो नहीं पिया।
ਪਹਿਲਾਂ ਕਾਹ ਲਓ, ਫਿਰ ਪੀ ਲਿਓ।
ਹਰਮ
ਕਰਦੇ ਗਾਲਾਂ ਕੱਢੂੰਗਾ।
ਕੱਢ ਲੈ।
ਕਸੇ ਕੇ ਸਾਰੇ ਨਾਟਕ।
ਦਸ ਹੈਗੇ ਬਸ। ਸ਼ਨੀ ਦੋਣਾ ਇੱਕ ਹੱਥ ਨਾਲ ਕੱਸ ਰਿਹਾ।
ਕੀ ਕਰਦਾ? ਉੱਤੇ ਹੀ ਲਟਕ ਗਿਆ।
ਵੀਡੀਓ ਚਲਾ ਯਾਰ, ਪਾਈ ਹੋਈ ਵੀਡੀਓ।
ਪੈ ਗਈ ਆ। ਸਾਂਭ ਤੇ ਨਵੀਂ ਸਾਂਭ ਦੋ ਬਾਈ। ਦਿਖਾਈ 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 ਦਿਖਾਈ।
ਬੀਜੀਆ ਕੀ ਲੈ ਕੇ ਆਏ?
ਮੜੀ ਜਿਹੀ ਰਹਿੰਦੀ, ਦੇਖ ਲਓ ਇੰਨੀ ਕੁ, ਵਿਚਾਲੋਂ ਵਿਚਾਲੋਂ ਇਹ ਡਿੱਗੀ ਨਹੀਂ ਹੈਗੀ, ਬਸ ਟੇਢੀ ਹੋ ਕੇ ਖੜ ਗਈ।
ਰੋਟਾ ਆ ਗਿਆ ਹੈ ਹਮਾਰਾ।
ਰੋਟਾ ਕਾਹਨੂੰ ਆ? ਆ ਚਾਬੀ ਬਾਨਾ ਕੱਢ ਲੈ ਤੇਰਾ ਨਵਾਂ ਲਿਆਂਦਾ।
Thank you.
ਇਹ ਨਾ ਖੋ ਦਿਓ ਹੁਣ।
ਕਮੂਰਤੀ ਹੈ ਯਾਰ।
ਆ ਰਹਿ ਗਈ ਦੀ ਚਾਰ ਕੁ ਗੇੜੇ।